ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਦੀਵਾਲੀ, ਵਿਸ਼ਵਕਰਮਾ ਡੇ ਔਰ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ ਇਸ ਹਿਸਟੋਰੀਕਲ ਫੈਸਟੀਵਲ ਦੀਆਂ। ਸੋ ਭਾਰਤੀ ਸੰਸਕ੍ਰਿਤੀ ਦੇ ਅੰਦਰ, ਸਮਾਜ ਦੇ ਅੰਦਰ ਇਹ ਤਿਉਹਾਰ ਇੱਕ ਬਹੁਤ ਵੱਡੀ ਮਤਲਬ ਇਮੋਸ਼ਨਲ ਅਟੈਚਮੈਂਟ ਲੋਕਾਂ 'ਚ ਰੱਖਦੇ ਆ। ਸੋ ਮੈਂ ਇਹ ਵੀ ਨਾਲ ਅਪੀਲ ਕਰਾਂਗਾ ਕਿ ਦੀਵਾਲੀ ਨੂੰ ਪ੍ਰਦੂਸ਼ਣ ਮੁਕਤ ਕੀਤਾ ਜਾਵੇ, ਇਸ ਦਿਨ ਪਟਾਕਿਆਂ ਤੋਂ ਗੁਰੇਜ਼ ਕੀਤਾ ਜਾਵੇ, ਤਾਂ ਜੋ ਅਸੀਂ ਵਾਤਾਵਰਨ ਸ਼ੁੱਧ ਰੱਖਣ ਦੇ ਵਿੱਚ ਆਪਣੀ ਭੂਮਿਕਾ ਅਦਾ ਕਰੀਏ। ਸੋ ਮੇਰੇ ਵੱਲੋਂ, ਪੰਜਾਬ ਸਰਕਾਰ ਵੱਲੋਂ, ਮੇਰੇ ਪਰਿਵਾਰ ਵੱਲੋਂ ਹਲਕਾ ਭੋਆ ਵਾਸੀਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਔਰ ਮੈਂ ਆਸ ਕਰਦਾ ਕਿ ਤੁਹਾਡੇ ਸਾਰੇ ਪਰਿਵਾਰਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਬਣੀ ਰਵੇ ਔਰ ਅਗਲਾ ਸਾਲ ਫੇਰ ਤੁਹਾਡੀ ਔਰ ਸਾਡੀ ਜ਼ਿੰਦਗੀ 'ਚ ਇਹ ਦੀਵਾਲੀ ਔਰ ਸਾਰੇ ਫੈਸਟੀਵਲ ਆਉਣ, ਇਹ ਮੈਂ ਉਮੀਦ ਕਰਦਾ ਹੋਇਆ ਸਭ ਨੂੰ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ।